ਸਾਰੇ ਭੈਣ ਭਾਈਆਂ ਨੂੰ ਪਿਆਰ ਭਰਿਆ ਸਲਾਮ। ਅੱਜ ਦਾ ਵਿਸ਼ਾ ਹੈ ਜੀ, ਪਰਮੇਸ਼ਵਰ ਤੁਹਾਨੂੰ ਬਚਾਉਣਾ ਚਾਹੁੰਦਾ ਹੈ। ਪਰਮੇਸ਼ਵਰ ਤੁਹਾਨੂੰ ਬਚਾਉਣਾ ਚਾਹੁੰਦਾ ਹੈ। ਹੋ ਸਕਦੇ ਅੱਜ ਤੁਸੀਂ ਦੁੱਖ ਵਿੱਚ ਹੋ, ਬਿਮਾਰੀ ਵਿੱਚ ਹੋ, ਪਰੇਸ਼ਾਨੀ ਵਿੱਚ ਹੋ, ਮੁਸੀਬਤ ਵਿੱਚ ਹੋ, ਕਿਸੇ ਵੀ ਐਸੀ ਪਰਿਸਥਿਤੀ ਵਿੱਚ ਹੋ, ਤੁਹਾਨੂੰ ਜਿੱਥੇ ਜ਼ਿੰਦਗੀ ਦਾ ਅੰਤ ਨਜ਼ਰ ਆਉਂਦਾ, ਜਿੱਥੇ ਤੁਹਾਨੂੰ ਲੱਗਦਾ ਕਿ ਹੁਣ ਮੇਰਾ ਬਚਾਅ ਹੀ ਨਹੀਂ ਹੈਗਾ, ਪਰ ਯਾਦ ਰੱਖੋ, ਯਿਸੂ ਮਸੀਹ ਤੁਹਾਨੂੰ ਬਚਾਉਣਾ ਚਾਹੁੰਦਾ ਹੈ। ਯਿਸੂ ਮਸੀਹ ਤੁਹਾਨੂੰ ਛੁਡਾਉਣਾ ਚਾਹੁੰਦਾ ਆ। ਇਸ ਕਰਕੇ ਮੇਰੇ ਭਾਈਓ ਭੈਣੋ, ਮੈਂ ਦੋ ਤਿੰਨ ਮਿੰਟ ਦੇ ਲਈ ਤੁਹਾਡੇ ਨਾਲ ਪਰਮੇਸ਼ਵਰ ਦੇ ਵਚਨ ਵਿੱਚੋਂ ਗੱਲਬਾਤ ਕਰਾਂਗਾ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਕਹੀ ਹੈ ਕਿ ਚੋਰ ਇਸ ਲਈ ਨਹੀਂ ਆਉਂਦਾ ਵੀ ਚੋਰੀ ਕਰੇ, ਵੱਢੇ ਤੇ ਨਾਸ਼ ਕਰੇ, ਪਰ ਮੈਂ ਇਸ ਲਈ ਆਇਆ ਹਾਂ ਕਿ ਤੁਹਾਨੂੰ ਜੀਵਨ ਮਿਲੇ, ਸਗੋਂ ਚੋਖਾ ਜੀਵਨ ਮਿਲੇ। ਮੇਰੇ ਭਾਈਓ ਭੈਣੋ, ਪਰਮੇਸ਼ਵਰ ਦਾ ਕਲਾਮ, ਪਰਮੇਸ਼ਵਰ ਦਾ ਵਚਨ ਸਾਨੂੰ ਇਹ ਦੱਸਦਾ ਆ ਕਿ ਯਿਸੂ ਮਸੀਹ ਇਸ ਲਈ ਆਏ ਆ, ਯਿਸੂ ਮਸੀਹ ਨੇ ਇਸ ਲਈ ਇਸ ਦੁਨੀਆ ਉੱਤੇ ਆ ਕੇ ਡੇਰਾ ਲਾਇਆ ਤਾਂ ਕਿ ਅਸੀਂ ਜੀਵਨ ਪ੍ਰਾਪਤ ਕਰ ਸਕੀਏ, ਅਸੀਂ ਬਚਾਏ ਜਾ ਸਕੀਏ। ਲਿਖਿਆ, ਹਰੇਕ ਜਿਹੜਾ ਨਿਹਚਾ ਕਰੇ, ਵਿਸ਼ਵਾਸ ਕਰੇ, ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ, ਤੇ ਜਿਹੜਾ ਵਿਸ਼ਵਾਸ ਨਾ ਕਰੇ, ਬਪਤਿਸਮਾ ਨਾ ਲਵੇ, ਉਹਦੇ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਵੇਗਾ। ਇਸ ਤਰ੍ਹਾਂ ਬਾਈਬਲ ਦੇ ਵਿੱਚ ਲਿਖਿਆ ਗਿਆ। ਸੋ ਪ੍ਰਭੂ ਦਾ ਵਚਨ, ਪ੍ਰਭੂ ਦਾ ਕਲਾਮ, ਪਰਮੇਸ਼ਵਰ ਦੀ ਬਾਣੀ ਸਾਨੂੰ ਸਾਫ਼-ਸਾਫ਼ ਕਰਕੇ ਇਹ ਦੱਸਦੀ ਹੈ ਕਿ ਪ੍ਰਭੂ ਯਿਸੂ ਮਸੀਹ ਇਸੇ ਲਈ, ਪਵਿੱਤਰ ਬਾਈਬਲ ਦੱਸਦੀ, ਇਸੇ ਲਈ ਆਏ ਆ ਕਿ ਉਹ ਤੁਹਾਨੂੰ ਬਚਾ ਸਕਣ। ਸਾਨੂੰ, ਮੈਨੂੰ, ਤੁਹਾਨੂੰ ਬਚਾਉਣ ਵਾਸਤੇ ਹੀ ਪ੍ਰਭੂ ਯਿਸੂ ਮਸੀਹ ਆਏ ਆ। ਬਹੁਤੇ ਲੋਕ ਪ੍ਰਭੂ ਯਿਸੂ ਮਸੀਹ ਤੋਂ ਦੂਰ ਭੱਜਦੇ ਪਏ ਆ। ਬਹੁਤੇ ਲੋਕ ਪ੍ਰਭੂ ਯਿਸੂ ਮਸੀਹ ਨੂੰ ਜਾਣਨਾ ਨਹੀਂ ਚਾਹੁੰਦੇ। ਬਹੁਤੇ ਲੋਕ ਪ੍ਰਭੂ ਯਿਸੂ ਮਸੀਹ ਦਾ ਨਾਮ ਸੁਣਨਾ ਨਹੀਂ ਚਾਹੁੰਦੇ। ਦੁੱਖ ਵਿੱਚ ਰਹਿਣਾ ਪਸੰਦ ਹੈ, ਪੀੜਾਂ ਵਿੱਚ ਰਹਿਣਾ ਪਸੰਦ ਹੈ, ਪਰ ਪ੍ਰਭੂ ਯਿਸੂ ਮਸੀਹ ਦਾ ਨਾਮ ਸੁਣਨਾ ਪਸੰਦ ਨਹੀਂ ਕਰਦੇ। ਬਹੁਤੇ ਲੋਕ ਸੋਚਦੇ ਆ ਜੇ ਯਿਸੂ ਮਸੀਹ ਨੂੰ ਮੰਨਣ ਲੱਗ ਪਿਆ ਮੇਰਾ ਧਰਮ ਬਦਲ ਜਾਣਾ। ਮੇਰੇ ਭਾਈ ਭੈਣੋ, ਜਦੋਂ ਠੇਕੇ ਤੇ ਬਹਿ ਕੇ ਸ਼ਰਾਬ ਪੀਂਦੇ ਆ ਉਦੋਂ ਧਰਮ ਨਹੀਂ ਬਦਲਦਾ। ਜਦੋਂ ਕਿਸੇ ਦੇ ਨਾਲ ਠੱਗੀ ਬੇਈਮਾਨੀ ਕਰਦੇ ਆ ਉਦੋਂ ਸਾਡਾ ਧਰਮ ਭ੍ਰਿਸ਼ਟ ਨਹੀਂ ਹੁੰਦਾ, ਬਦਲਦਾ ਨਹੀਂ ਆ। ਜਦੋਂ ਅਸੀਂ ਬੇਈਮਾਨੀ ਕਰਦੇ ਆ, ਜਦੋਂ ਕਿਸੇ ਇਸਤਰੀ ਨੂੰ ਬੁਰੀ ਅੱਖ ਦੇ ਨਾਲ ਵੇਖਦੇ ਆ, ਜਦੋਂ ਕਿਸੇ ਦੀ ਚੁਗਲੀ ਕਰਦੇ ਆ, ਜਦੋਂ ਕਿਸੇ ਦੀ ਨਿੰਦਿਆ ਕਰਦੇ, ਜਦੋਂ ਕਿਸੇ ਦਾ ਹੱਕ ਮਾਰਦੇ ਆ, ਕੀ ਸਾਡਾ ਉਦੋਂ ਧਰਮ ਬਦਲਦਾ ਨਹੀਂ?
ਪ੍ਰਭੂ ਯਿਸੂ ਮਸੀਹ ਨੂੰ ਮੰਨਣ ਦੇ ਨਾਲ ਸਾਡਾ ਧਰਮ ਬਦਲ ਜਾਂਦਾ। ਜਦੋਂ ਪਾਪ ਬੁਰਾਈ ਦਾ ਰਾਹ ਅਪਣਾਉਂਦੇ ਆ, ਉਦੋਂ ਸਾਡਾ ਧਰਮ ਨਹੀਂ ਬਦਲਦਾ। ਇਹ ਸ਼ੈਤਾਨ ਨੇ ਸਾਡੇ ਅੰਦਰ ਐਸੀ ਸੋਚ ਭਰ ਦਿੱਤੀ ਹੈ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਜ਼ਦੀਕ ਨਾ ਜਾਈਏ, ਅਸੀਂ ਪ੍ਰਭੂ ਯਿਸੂ ਮਸੀਹ ਦੇ ਕਿਤੇ ਨੇੜੇ ਨਾ ਚਲੇ ਜਾਈਏ। ਮੇਰੇ ਭਾਈਓ ਅਤੇ ਭੈਣੋ, ਮੈਂ ਅੱਜ ਇਹੀ ਕਹਾਂਗਾ, ਪ੍ਰਭੂ ਯਿਸੂ ਮਸੀਹ ਦੇ ਕੋਲ ਆਓ। ਪ੍ਰਭੂ ਯਿਸੂ ਮਸੀਹ ਤੁਹਾਨੂੰ ਬਚਾਉਣਾ ਚਾਹੁੰਦਾ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਪਣੇ ਵਚਨ ਦੇ ਵਿੱਚ ਇਹ ਗੱਲ ਬੋਲੀ ਹੈ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਦੇ ਹੇਠਾਂ ਦੱਬੇ ਹੋਏ ਲੋਕੋ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਪ੍ਰਭੂ ਯਿਸੂ ਮਸੀਹ ਤੁਹਾਨੂੰ ਆਰਾਮ ਦੇਣਾ ਚਾਹੁੰਦੇ ਆ। ਪ੍ਰਭੂ ਯਿਸੂ ਮਸੀਹ ਤੁਹਾਨੂੰ ਬਚਾਉਣਾ ਚਾਹੁੰਦੇ ਆ। ਔਰ ਲਿਖਿਆ ਗਿਆ ਬਾਈਬਲ ਦੇ ਵਿੱਚ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਸੱਚਮੁੱਚ ਮੇਰੇ ਭਾਈਓ ਭੈਣੋ, ਪਰਮੇਸ਼ਵਰ ਨੇ ਮੇਰੇ ਤੁਹਾਡੇ ਨਾਲ ਇਦਾਂ ਦਾ ਪਿਆਰ ਕੀਤਾ ਹੈ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਜਿਹੜਾ ਆ ਮੇਰੇ ਤੁਹਾਡੇ ਪਾਪਾਂ ਦੀ ਖਾਤਰ ਦੇ ਦਿੱਤਾ। ਹਰੇਕ ਜਿਹੜਾ ਵਿਸ਼ਵਾਸ ਕਰੇ, ਨਿਹਚਾ ਕਰੇ, ਉਹ ਨਾਸ਼ ਨਾ ਹੋਵੇ ਪਰੰਤੂ ਅਨੰਤ ਜੀਵਨ ਨੂੰ ਪ੍ਰਾਪਤ ਕਰੇ। ਪ੍ਰਭੂ ਯਿਸੂ ਮਸੀਹ ਸਾਡੇ ਲਈ ਇਸੇ ਲਈ ਦਿੱਤਾ ਕਿ ਅਸੀਂ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰੀਏ, ਨਾਸ਼ ਨਾ ਹੋਈਏ, ਸਗੋਂ ਬਚਾਏ ਜਾਈਏ, ਸੰਦੀਪਕ ਜੀਵਨ ਦੇ ਅਧਿਕਾਰੀ ਬਣੀਏ। ਤੇ ਮੈਂ ਜੇ ਕਹਾਂ ਕਿ ਪ੍ਰਭੂ ਯਿਸੂ ਮਸੀਹ ਦੁਨੀਆ ਤੇ ਕਿਉਂ ਆਏ, ਮੈਨੂੰ ਤੇ ਤੁਹਾਨੂੰ ਬਚਾਉਣ ਲਈ ਆਏ, ਉਸ ਪਾਪ ਤੋਂ ਜਿਹੜਾ ਆਦਮ ਦੇ ਦੁਆਰਾ ਇਸ ਧਰਤੀ ਤੇ ਆਇਆ, ਉਸ ਗੁਨਾਹ ਤੋਂ ਜਿਹੜਾ ਆਦਮ ਦੇ ਦੁਆਰਾ ਇਸ ਜ਼ਮੀਨ ਉੱਤੇ ਆਇਆ। ਪਰਮੇਸ਼ਰ ਬਰਕਤ ਆਸ਼ੀਸ਼ ਦੇ। ਸਭਨਾਂ ਨੂੰ ਸਲਾਮ, ਸਭਨਾਂ ਨੂੰ ਜੈ ਮਸੀਹ ਦੀ। Praise the Lord, God bless you.